ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਅੱਜ ਲਾਈਵ ਹੋਏ ਆ ਜੀ ਅਸੀਂ ਪਿੰਡ ਬ੍ਰਾਹਮਣ ਮਾਜਰਾ, ਤੁਹਾਨੂੰ ਪਤਾ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜਿਹੜਾ। ਇਹ ਪੰਜਾਬ ਦੇ ਵਿੱਚ ਕੀ ਸਾਰੇ ਮਿੱਲਾ ਭਾਰਤ ਦੇ ਵਿੱਚ ਇੱਕੋ ਇੱਕ ਪਿੰਡ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਤੇ ਦੇਖੀ ਗੁਰੂ ਘਰ ਦੀ ਸਥਾਪਨਾ ਨਹੀਂ ਹੈਗੀ। ਤੇ ਪਿਛਲੀ ਵਾਰ ਸੰਗਤ ਨੇ ਇੱਥੇ ਤੇ ਬੜੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਉਹ ਤੀ ਨਿਸ਼ਾਨ ਸਾਹਿਬ ਆ, ਇਹ ਲਾਇਆ ਜੀ। ਪਰ ਇੱਥੇ ਹਰ ਮਹੀਨੇ ਦੇ ਸੰਗਰਾਂਦ ਆ ਜਿਹੜੀ ਉਹ ਪਿਛਲੇ ਮਹੀਨੇ ਤੋਂ ਸਟਾਰਟ ਕਰੀ ਗਈ ਹੈ ਜੀ। ਹਰ ਮਹੀਨੇ ਸੰਗਰਾਂਦ ਮਨਾਈ ਜਾਇਆ ਕਰੂਗੀ। ਤੇ ਹੁਣ ਜਿਹੜੀਆਂ ਸੰਗਤਾਂ ਦੀਆਂ ਉਹ ਪਹੁੰਚੀਆਂ ਤੀਆਂ, ਪਰ ਅਸੀਂ ਬੇਨਤੀ ਜਿਹੜੇ ਸਾਡੇ ਆਲੇ ਦੁਆਲੇ ਦੇ ਪਿੰਡ ਨੇ ਉਹਨਾਂ ਨੂੰ ਖਾਸ ਕਰਕੇ ਬੇਨਤੀ ਕਰਦੇ ਹਾਂ, ਤੁਹਾਨੂੰ ਪਤਾ ਹੀ ਆ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਬੀੜ ਜਾਂ ਮਹਾਰਾਜ ਜੀ ਲੈ ਕੇ ਆਉਂਦੇ ਹਾਂ ਤਾਂ ਸਾਨੂੰ ਜਾਂ ਸਾਡੇ ਨਾਲ ਦੇ ਪਿੰਡ ਨੇ ਜਿਹੜੇ ਖੇੜੀ ਹੋਇਆ, ਸਿਹਾਲ ਹੋਇਆ, ਪਿੰਡ ਬ੍ਰਾਹਮਣ ਮਾਜਰਾ ਹੋਇਆ ਤੇ ਦੇਖੀ ਕਕਰਾਲਾ, ਘੱਗਾ, ਇੱਥੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਆ ਸਾਨੂੰ ਉਹ ਮਹਾਰਾਜ ਜੀ ਉੱਥੋਂ ਲੈ ਕੇ ਆਉਣੇ ਪੈਂਦੇ ਨੇ ਜਦੋਂ ਕੋਈ ਪ੍ਰੋਗਰਾਮ ਕਰਾਉਣਾ ਪੈਂਦਾ ਖੁਸ਼ੀ ਦਾ ਜਾਂ ਗਮੀ ਦਾ। ਇਸ ਲਈ ਕਰਕੇ ਸਾਨੂੰ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਵੀ ਗੁਰੂ ਘਰ ਬਣੇ ਤੇ ਜਿਹੜਾ ਇੱਥੇ ਸੰਗਤ ਆ ਉਹਨਾਂ ਦਾ ਜੋੜ ਜੁੜੇ, ਸੰਗਤ ਦਾ ਜੋੜ ਜੁੜੇ। ਤੇ ਦੇਖੀ ਸਾਡੇ ਨਾਲ ਇੱਕ ਪਾਠੀ ਆਏ ਹੋਏ ਨੇ ਸਿਹਾਲ ਪਿੰਡ ਤੋਂ, ਉਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਬੜੇ ਚਿਰ ਤੋਂ ਇਹ ਸੰਗਤਾਂ ਦਾ ਸ਼ਰਧਾ ਭਾਵਨਾ ਸੀ ਕਿ ਉਹ ਇਹ ਸਭ ਤੋਂ ਬਹੁਤ ਪਿੰਡ ਬ੍ਰਾਹਮਣ ਮਾਜਰਾ, ਕਿਉਂ ਇਹ ਸ਼ਰਮਿਆਂ ਦਾ ਪਿੰਡ ਹੈ, ਵਿੱਚ ਜਿਹੜੇ ਆਪਣੇ ਮਜ਼੍ਹਬੀ ਸਿੰਘ, ਰਮਦਾਸੀ ਸਿੰਘ ਨੇ, ਗੁਰੂ ਨਾਲ ਜੁੜੇ ਹੋਏ ਹਨ।
ਲਵੇ ਆਏ ਬਾਬੇ।
ਇੱਥੇ ਇਹੀ ਹੈ ਵੀ ਆਪਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਹੈ, ਜੇ ਕੋਈ ਗਮੀ ਦਾ ਹੋ ਜਾਂਦਾ ਹੈ ਜਾਂ ਕੋਈ ਖੁਸ਼ੀ ਦਾ ਹੋ ਜਾਂਦਾ ਹੈ, ਕਿਉਂ ਇਹ ਫਿਰ ਆਪਣੇ ਨਾਲ ਦੇ ਪਿੰਡਾਂ 'ਚ ਲਿਆਉਣੇ ਪੈਂਦੇ ਨੇ ਜਾ ਕੇ ਗੁਰੂ ਗ੍ਰੰਥ ਸਾਹਿਬ। ਇਹ ਆਪਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਹੈ, ਨਿਸ਼ਾਨ ਸਾਹਿਬ ਲਾਏ ਨੇ, ਕਿਉਂ ਇੱਥੇ ਹੁਣ ਹੌਲੀ ਹੌਲੀ ਸੇਵਾ ਚੱਲੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਹੋਣ, ਕਿਉਂ ਸੰਗਤਾਂ ਆਉਣ ਜਾਣ ਦਾ ਹੋਵੇ। ਇਹ ਬੇਨਤੀ ਹੈ ਸਰਬੱਤ ਸੰਗਤਾਂ ਨੂੰ ਭਾਈ, ਸਾਰਿਆਂ ਦਾ ਸੰਯੋਗ ਹੋਵੇ, ਸੰਯੋਗ ਨਾਲ ਸਾਰੀ ਆਪਣੇ।
ਬਾਬਾ ਜੀ, ਜਿਹੜੇ ਵੀ ਆਲੇ ਦੁਆਲੇ ਦੀਆਂ ਸੰਗਤਾਂ ਨੇ, ਪਿੰਡਾਂ ਦੀਆਂ ਸੰਗਤਾਂ ਨੇ, ਵੀ ਉਹਨਾਂ ਨੂੰ ਥੋੜ੍ਹੀ ਜਿਹੀ ਬੇਨਤੀ ਕਰੋ ਵੀ ਉਰੇ ਵੱਧ ਚੜ੍ਹ ਕੇ ਸਹਿਯੋਗ ਕਰਨ, ਵੀ ਸੇਵਾ ਦੇ ਵਿੱਚ ਵੀ, ਪੈਸੇ ਪੱਖੋਂ ਵੀ, ਊਂ ਵੀ ਸੇਵਾ ਦੇ ਵਿੱਚ।
ਇਹ ਬੇਨਤੀ ਹੈ ਭਾਈ, ਜਿਹੜੇ ਆਲੇ ਦੁਆਲੇ ਨਾਲ ਸੰਗਤਾਂ ਨੇ, ਜਿਹੜੇ ਆਪਣੇ ਗੁਆਂਢ ਪਿੰਡ ਨੇ, ਸਾਵੇਂ ਬਰਾਸ, ਸਿਹਾਲ, ਹਾਂਜੀ, ਖੇੜੀ, ਘੱਗਾ, ਸਾਰੇ ਰਲ ਮਿਲ ਕੇ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ ਵਿੱਚ ਇੱਥੇ। ਕਿਉਂ ਇਹ ਗਰੀਬ ਜਨਤਾ ਹੈ, ਗਰੀਬ ਜਨਤਾ ਅਗਰ ਸਾਰੇ ਨਾਲ ਜੁੜ ਕੇ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਮਹਾਰਾਜ ਦੇ ਪ੍ਰਕਾਸ਼ ਹੋਣ। ਕਿਉਂ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹੀ ਹੱਥ ਜੋੜ ਕੇ ਸਾਰਿਆਂ ਦਾ ਸਹਿਯੋਗ ਹੋਵੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਬੋਲ। ਮੈਂ ਉਰੇ ਤੁਹਾਨੂੰ ਪਤਾ ਹੀ ਆ ਵੀ 60-70 ਸਾਲਾਂ ਤੋਂ ਵੀ ਗੁਰੂ ਘਰ ਆ ਜਿਹੜਾ, ਉਹ ਹੁਣ ਇਸ ਵਾਰ ਨਾ ਸੰਗਤ ਦੇ ਸਹਿਯੋਗ ਨਾਲ ਨਿਸ਼ਾਨ ਸਾਹਿਬ ਲਾਇਆ ਗਿਆ। ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ ਵੀ ਇੱਥੇ ਵੀ ਸਹਿਯੋਗ ਦੇ ਬਾਰੇ?
ਅਸੀਂ ਤਾਂ ਇਹੀ ਕਰਦੇ ਹਾਂ ਜੀ ਵੀ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ, ਰਲ ਮਿਲ ਕੇ ਇਹਨਾਂ ਦੀ ਸੇਵਾ ਹੋਣੀ ਚਾਹੀਦੀ ਹੈਗੀ। ਸਾਰੇ ਭੈਣ ਭਾਈਆਂ ਦੇ ਨਾਲ ਹੋਊਗਾ, ਇਹ ਇਕੱਲੇ ਦਾ ਤਾਂ ਕੰਮ ਨਹੀਂ ਹੈ। ਠੀਕ ਆ। ਤੇ ਇਹ ਨਗਰ ਤੀ ਜਿਹੜਾ, ਇਹ ਨਗਰ, ਇਹ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸੀਗਾ। ਇਹ ਧਰਤੀ ਨੂੰ ਭਾਗ ਹੋਣ ਲੱਗੇ ਨੇ ਜਦੋਂ ਅਸੀਂ ਨੇ ਇਹ ਪੰਜ ਪਿਆਰੇ ਆਪਣੇ ਨਗਰ ਕੀਰਤਨ ਕੱਢਿਆ। ਉਹਦੇ ਸਹਿਯੋਗ ਦੇ ਨਾਲ ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਸਾਨੂੰ ਸਹਿਯੋਗ ਦੀ ਵੀ ਲੋੜ ਆ ਤੇ ਸੇਵਾ ਦੀ ਵੀ ਲੋੜ ਹੈ। ਸਾਰੇ ਉਰੇ ਕਿਰਪਾ ਕਰਕੇ ਬੇਨਤੀ ਹੈ ਸਾਡੀ ਹੱਥ ਜੋੜ ਕੇ, ਰਲ ਮਿਲ ਕੇ ਸਾਡੇ ਨਾਲ ਸਹਿਯੋਗ ਦਿਓ।
ਠੀਕ ਹੈ ਜੀ।
ਆਪਾਂ ਗੁਰੂ ਘਰ ਨੂੰ ਬਣਾਈਏ, ਮਹਾਰਾਜ ਉਰੇ ਸਾਡੇ ਵੀ ਫੇਰੀ ਪਾਉਣ ਨਗਰ ਦੇ ਵਿੱਚ। ਇਹ ਬਿਨਾਂ ਗੁਰੂ ਘਰ ਤੇ ਭਾਗਾਂ ਤੋਂ ਬਿਨੀ ਧਰਤੀ ਤੀ। ਅਸਲ ਧਰਤੀ ਨੂੰ ਭਾਗ ਹੋਣ ਲੱਗੇ ਨੇ ਜਦੋਂ ਸਾਡੇ ਗੁਰੂ ਜੀ ਆ ਉਤਰੇ ਉਰੇ ਇਸ ਧਰਤੀ ਤੇ। ਵਾਹਿਗੁਰੂ ਜੀ ਕਾ ਖਾਲਸਾ।
ਜਿਨ੍ਹਾਂ ਨੇ ਉਰੇ ਸੇਵਾ ਸਾਂਭੀ ਹੋਈ ਹੈ ਜੀ, ਸਾਡੇ ਉਰੇ ਬਾਬਾ ਜੀ ਨੇ, ਉਹਨਾਂ ਨੇ, ਪਾਲਾ ਸਿੰਘ ਜੀ ਨੇ ਸੇਵਾ ਸਾਂਭੀ ਹੋਈ ਹੈ ਜੀ ਗੁਰੂ ਘਰ ਦੀ ਇੱਥੇ। ਉਹਨਾਂ ਤੋਂ ਪੁੱਛਦੇ ਹਾਂ ਵੀ ਕਿਵੇਂ ਦਾ ਸਹਿਯੋਗ ਚਾਹੁੰਦੇ ਨੇ। ਹਾਂ ਜੀ ਬਾਬਾ ਜੀ।
ਪਿੰਡ ਦੇ ਨੇ।
ਪਿੰਡ ਦੇ।
ਪਹਿਲਾਂ ਤਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਜੀ, ਇੱਕ ਤਾਂ ਉਰੇ ਸੜਕ ਬਣਨੀ ਚਾਹੀਦੀ ਹੈ ਗੁਰੂ ਘਰ ਨੂੰ। ਸਰਪੰਚ ਨੂੰ ਵੀ ਬੇਨਤੀ ਕਰਦੇ ਹਾਂ ਵੀ ਨਰੇਗਾ ਚਲਾ ਕੇ ਸਾਰੀ ਇਹਦੀ ਸਫਾਈ ਕਰਾਵੇ। ਗੁਰਦੁਆਰਾ ਸਾਹਿਬ ਦੀ ਸਫਾਈ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਸਫਾਈ ਰੱਖਦੇ ਨੇ ਲੋਕ। ਸਾਰੇ ਪਿੰਡਾਂ ਦੇ ਵਿੱਚ ਸਫਾਈਆਂ ਦਾ ਵੀ ਪਤਾ ਆਪਾਂ ਨੂੰ। ਤੇ ਵੱਧ ਤੋਂ ਵੱਧ ਇੱਥੇ ਮਾਇਆ ਦੀ ਵੀ ਲੋੜ ਹੈ। ਜਿਹੜਾ ਕੋਈ ਮਾਇਆ ਨਹੀਂ ਦੇ ਸਕਦਾ, ਹੱਥੀਂ ਸੇਵਾ ਕਰ ਲੇ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਸਾਰੇ ਉਰੇ
ਕੋਈ ਵੀ ਚੀਜ਼ ਦੇ।
ਬਾਬਾ ਜੀ, ਤੁਹਾਨੂੰ ਪਤਾ ਹੀ ਤੀ ਵੀ ਆ ਜਿਹੜਾ ਪਿੰਡ ਬ੍ਰਾਹਮਣ ਮਾਜਰਾ ਤੀ, ਇਹ ਗੁਰੂ ਘਰ ਬਿਨਾਂ ਵੀ ਇਹ ਇਕੱਲਾ ਹੀ ਪਿੰਡ ਤੀ ਜਿਹੜਾ ਇਹ ਰਹਿੰਦਾ ਸੀ, ਪਰ ਹੁਣ ਸੰਗਤ ਦੇ ਸਹਿਯੋਗ ਨਾਲ ਇੱਥੇ ਨਿਸ਼ਾਨ ਸਾਹਿਬ ਲਾਇਆ ਗਿਆ। ਵੀ ਹੁਣ ਸੰਗਤ ਦਾ ਸਹਿਯੋਗ ਚਾਹੀਦਾ ਵੀ ਇੱਥੇ ਜਿਹੜਾ ਨਿਸ਼ਾਨ ਸਾਹਿਬ ਤੇ ਬਾਕੀ ਨਿਸ਼ਾਨ ਸਾਹਿਬ ਤਾਂ ਲੱਗ ਹੀ ਗਏ, ਵੀ ਮਹਾਰਾਜ ਦੀ ਬੀੜ ਆ ਜਿਹੜੀ।
ਵੀ ਕਿਸੇ ਨੇ ਕੋਈ ਸੇਵਾ ਸਰੀਆ ਜਾਂ ਕੋਈ ਵਸਤੂ ਵੀ ਕਰਨੀ ਹੈ ਨਾ, ਜਾਂ ਕੋਈ ਸੇਵਾ ਉਹ ਵੀ ਕਰਾ
ਉਹ ਸੇਵਾ ਕਰ ਸਕਦੇ।
ਇਹ ਤਾਂ ਕਈ ਸਾਲਾਂ ਤੋਂ ਉਰੇ ਹੈ ਨਹੀਂ ਗੁਰੂ ਘਰ। ਜਿੱਦੇ ਦੀ ਸਾਡੀ ਆਪਾਂ ਨੇ ਸੇਵਾ ਚਲਾਈ ਆ ਉਰੇ, ਪਹਿਲਾਂ ਮੈਂਨੇ ਪਰਚੀਆਂ ਛਪਾਈਆਂ ਗੁਰੂ ਘਰ ਦੀਆਂ, ਪਰਚੀ ਕੱਟ ਕੇ ਨਿਸ਼ਾਨ ਸਾਹਿਬ ਤਿਆਰ ਕਰਾਇਆ। ਫਿਰ ਸੰਗਤ ਨੂੰ ਬੁਲਾ ਕੇ ਇਹ ਨਿਸ਼ਾਨ ਸਾਹਿਬ ਲਵਾਇਆ। ਸਾਰੇ ਬੱਚਿਆਂ ਨੂੰ ਬੇਨਤੀ ਹੈ ਮੇਰੀ, ਬਜ਼ੁਰਗਾਂ, ਮਾਈਆਂ ਨੂੰ, ਭੈਣਾਂ ਨੂੰ, ਵੀ ਸਾਰੇ ਉਰੇ ਆ ਕੇ ਸੇਵਾ ਕਰਿਆ ਕਰੋ। ਔਰ ਸਾਰਿਆਂ ਨੂੰ ਖੁਸ਼ੀਆਂ ਮਿਲਣਗੀਆਂ।
ਆਈ ਸੰਗਰਾਂਦ ਆਇਆ ਕਰੋ।
ਆਈ ਸੰਗਰਾਂਦ ਆਇਆ ਕਰੋ। ਤੇ ਬਿਮਾਰੀਆਂ ਠਮਾਰੀਆਂ ਤੇ ਵੀ ਆਪਣੇ ਪੈਸੇ ਲੱਗਦੇ ਨੇ। ਜੇ ਇੱਧਰ ਕੱਢੀ ਜਾਓ ਦਸਵਾਂ ਦਸਾਂਧ, ਨਾਲੇ ਤਾਂ ਤੁਹਾਡੇ ਜਵਾਕ ਠੀਕ ਰਹਿਣਗੇ, ਨਾਲੇ ਬਾਹਰ ਕੋਈ ਦੇਸਾਂ ਵਿਦੇਸਾਂ ਵਿੱਚ ਜਾਂਦਾ ਭਾਈ। ਸਾਰਿਆਂ ਨੂੰ ਮਹਾਰਾਜ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ।
ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ।
ਬਾਈ, ਜਿਹੜੇ ਸੰਗਤ ਦੇਖ ਰਹੀ ਹੈ ਇਸ ਵੀਡੀਓ ਨੂੰ, ਉਹਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਨਾ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਕਰੋ ਜੀ, ਕਿਉਂਕਿ ਜਿਹੜੇ ਦਾਨੀ ਸੱਜਣ ਨੇ ਜਾਂ ਹੋਰ ਨੇ ਆਲੇ ਦੁਆਲੇ ਪਿੰਡਾਂ ਦੇ ਨੇ, ਤੇ ਦੇਖੀ ਉਹ ਇਸ ਗੁਰੂ ਘਰ ਬਣਾਉਣ ਦੇ ਵਿੱਚ ਸਹਿਯੋਗ ਕਰਨ, ਕਿਉਂਕਿ ਸੰਗਤ ਦੇ ਸਹਿਯੋਗ ਨਾਲ ਹੀ ਬਣਨਾ ਜੀ ਗੁਰੂ ਘਰ। ਤੁਹਾਨੂੰ ਪਤਾ ਹੀ ਆ, ਕਈ ਕਈ ਪਿੰਡਾਂ 'ਚ ਤਾਂ ਦੋ ਦੋ ਗੁਰੂ ਘਰ ਨੇ, ਪਰ ਇਸ ਪਿੰਡ ਦੇ ਵਿੱਚ ਇੱਕ ਹੀ ਗੁਰੂ ਘਰ ਦੀ ਸਥਾਪਨਾ ਹੋਈ ਆ ਤੇ ਉਹ ਵੀ ਸੰਗਤ ਦੇ ਸਹਿਯੋਗ ਨਾਲ ਹੋਈ ਆ। ਜਿਹੜੀ ਪਿੰਡ ਦੀ ਸੰਗਤ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਪਿੰਡ ਦੇ ਜਿਹੜੇ ਸਾਡੇ ਮੋਤਬਰ ਬੰਦੇ ਨੇ, ਵੀ ਇਸ ਗੁਰੂ ਘਰ ਦੇ ਸਹਿਯੋਗ ਦੇ ਵਿੱਚ ਵੀ ਵੱਧ ਚੜ੍ਹ ਕੇ ਸਹਿਯੋਗ ਪਾਓ ਜੀ, ਕਿਉਂਕਿ ਸੰਗਤ ਦੇ ਸਹਿਯੋਗ ਨਾਲ ਹੀ ਜੇ ਇਹ ਜਿਹੜਾ ਇਹ ਕਾਰਜ ਆ, ਉਹ ਸੰਪੂਰਨ ਹੋਣਾ। ਕਿਉਂਕਿ ਇੱਕ ਗੇਲਾ ਮਹਾਰਾਜ ਦਾ ਉਰੇ ਪ੍ਰਕਾਸ਼ ਜੀ ਹੋ ਗਏ, ਤਾਂ ਉਹਦੇ ਵਿੱਚ ਸਾਰਾ ਪਿੰਡ ਆ ਜਿਹੜਾ ਉਹਦਾ ਸੁਧਾਰ ਤੇ ਦੇਖੀ ਉਹ ਹੋਊਗਾ ਜੀ, ਕਿਉਂਕਿ ਇਹ ਸੰਗਤ ਦੇ ਉਸ ਨਾਲ ਹੀ ਬਣਨਾ ਜੀ ਜਿਹੜਾ ਕੁਛ ਬਣਨਾ। ਇਹ ਪਹਿਲਾਂ ਦੇਖੀ ਇੱਥੇ ਜਿਹੜਾ ਇਹ ਆ ਬਣਾਇਆ ਗਿਆ ਜੀ ਕਮਰਾ, ਇਹ ਇੱਕ ਕਮਰਾ ਬਣਾਇਆ ਗਿਆ, ਇਹਦੇ ਵਿੱਚ ਸਮਾਨ ਸਮੂਨ ਰੱਖਣ ਵਾਸਤੇ ਪਿੰਡ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ। ਬਾਕੀ ਜਗ੍ਹਾ ਬਹੁਤ ਆ ਜੀ, ਇੱਕ ਕਿੱਲਾ ਜਿਹੜਾ ਗੁਰੂ ਘਰ ਵਾਸਤੇ ਜਗ੍ਹਾ ਦਾ ਛੱਡਿਆ ਹੈ ਜੀ। ਤੇ ਇਹ ਪਿੰਡ ਕਣੀਓਂ ਫਿਰਨੀ ਆਉਂਦੀ ਹੈ ਜੀ ਇੱਥੋਂ, ਉਹਦੇ ਉੱਪਰ ਹੀ ਬਣਾਇਆ ਹੋਇਆ ਜੀ। ਇੱਧਰੋਂ ਪਿੰਡ ਆ ਰਿਹਾ, ਇੱਧਰ ਜਿਹੜੀਆਂ ਨਵੀਆਂ ਕਲੋਨੀਆਂ ਕੱਟੀਆਂ ਨੇ ਜੀ, ਉਹ ਕਲੋਨੀਆਂ ਦੇ ਤੇ ਪਿੰਡ ਦੇ ਵਿਚਾਲੇ ਆ ਜੀ, ਨਾਲ ਲੱਗਵੇਂ ਮੜੀਆਂ ਨੇ। ਤੇ ਬਸ ਸੰਗਤ ਨੂੰ ਇਹੀ ਉਹ ਆ ਜੀ ਅਪੀਲ ਆ ਕਿ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਸਹਿਯੋਗ ਕਰੋ, ਕਿਉਂਕਿ ਹਰ ਮਹੀਨੇ ਜਿਹੜੀ ਸੰਗਰਾਂਦ ਆ ਉਰੇ ਪਾਲਾ ਸਿੰਘ ਬਾਬਾ ਜੀ ਤੇ ਸਾਡੇ ਵਿਚਾਰੇ ਵਧੀਆ ਬੰਦੇ ਨੇ, ਲੇਬਰ 'ਚ ਹੀ ਕੰਮ ਕਰਦੇ ਨੇ ਸਾਡੇ ਨਾਲ ਹੀ ਪੱਲੇਦਾਰੀ ਦਾ। ਤੇ ਉਹਨਾਂ ਨੂੰ ਕਿਹਾ ਵੀ ਇੱਕ ਚੀਜ਼ ਰੱਖੋ ਜੀ ਹਰ ਮਹੀਨੇ ਸੰਗਤ ਨੂੰ ਬੁਲਾਉਣ ਵਾਸਤੇ, ਤੇ ਸੰਗਰਾਂਦ, ਹਰ ਮਹੀਨੇ ਸੰਗਰਾਂਦ ਆ ਜਿਹੜੀ, ਉਹ ਤੁਸੀਂ ਹਰ ਮਹੀਨੇ ਮਨਾਓ, ਕਿਉਂਕਿ ਫੇਰ ਸੰਗਤ ਉਰੇ ਆਉਣੀ ਸ਼ੁਰੂ ਹੋ ਜੂਗੀ। ਤੇ ਬਾਕੀ ਇਸ ਵੀਡੀਓ ਨੂੰ ਬਾਈ ਸੰਗਤ ਜੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਉਂਕਿ ਜਿਹੜੇ ਦਾਨੀ ਸੱਜਣ ਨੇ ਉਹਨਾਂ ਤੱਕ ਪਹੁੰਚ ਜੇ, ਇਸ ਗੁਰੂ ਘਰ ਦਾ ਜਿਹੜਾ ਨਿਰਮਾਣ ਆ ਉਹ ਜਲਦੀ ਤੋਂ ਜਲਦੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਚੱਕ ਬਾਈ। ਹਾਂ, ਇੱਥੇ ਸਿੱਧਾ ਕਰੋ ਜੀ ਇਸ ਨੂੰ।
ਕਿਵੇਂ ਕਰਦੀ ਹੈ ਸਾਰਿਆਂ ਨੇ ਥੋੜਾ ਥੋੜਾ ਆਪਦੇ ਪਹਿਲਾਂ ਪੰਜ ਸਿੰਘ ਪਾਵਾਂਗੇ।
ਕਰ ਲਓ ਸੇਵਾ ਲਵੇ ਲੱਗ ਕੇ। ਇਹ ਵਾਰ-ਵਾਰ ਨਹੀਂ ਆਉਂਦਾ ਹੁੰਦਾ ਕੰਮ, ਬਹੁਤ ਵੱਡੀ ਚੀਜ਼ ਆ।
ਬਾਬੇ, 2 ਮਿੰਟ ਖੜ ਜਾ ਬਾਬੇ, ਸਾਰੇ ਭੱਜ ਜਾਣਗੇ।
ਹਾਂ ਬਾਬਾ ਜੀ, ਖੜ ਜਾਓ, ਇਹ ਹਜੇ ਨਹੀਂ ਜਾਂਦੇ ਜੀ।
ਮੇਰਾ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਮੇਰੇ ਵੱਲੋਂ ਬਾਹਮਣ ਮਾਜਰੇ ਦੀ ਸੰਗਤ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਸਰਦਾਰ ਸਰੂਪ ਸਿੰਘ ਸੰਧੇ ਵੱਲੋਂ ਵੀ ਸਾਰਿਆਂ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਜਿਹੜਾ ਤੁਹਾਡੇ ਪਿੰਡ ਦੇ ਵਿੱਚ ਐਡਾ ਵੱਡਾ ਕੰਮ ਹੋਇਆ, ਗੁਰੂ ਘਰ ਦਾ ਨਿਸ਼ਾਨ ਸਾਹਿਬ ਜੀ ਇੱਥੇ ਲਗਾਇਆ ਗਿਆ, ਇਸ ਕੰਮ ਨੂੰ ਕਿਵੇਂ ਦੇਖਦੇ ਹੋ ਤੁਸੀਂ?